ਦੁਨੀਆ ਦੇ ਵਿੱਚ ਸ਼ੌਂਕ ਤੇ ਬੜੇ ਲੋਕਾਂ ਨੇ ਪਾਲੇ ਹੁੰਦੇ ਆ, ਵੱਖ-ਵੱਖ ਤਰ੍ਹਾਂ ਦੇ ਸ਼ੌਂਕ ਤੇ ਵੱਖ-ਵੱਖ ਤਰ੍ਹਾਂ ਦੇ ਲੋਕ, ਪਰ ਸ਼ੌਂਕ ਜਿਹੜੇ ਆ ਉਹ ਹਰ ਬੰਦੇ ਦੇ ਜਿਹੜੇ ਉਹ ਪੂਰੇ ਨਹੀਂ ਹੁੰਦੇ ਜਾਂ ਹਰ ਬੰਦਾ ਪੂਰੇ ਕਰ ਨਹੀਂ ਸਕਦਾ। ਪਰੰਤੂ ਜਿਹੜੇ ਹਿੰਮਤੀ ਬੰਦੇ ਹੁੰਦੇ ਆ, ਜਿਹੜੇ ਆਪਣੇ ਸ਼ੌਂਕ ਨੂੰ ਪੂਰਾ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਦੇ ਆ ਤੇ ਉਹਨਾਂ ਦੇ ਸ਼ੌਂਕ ਜਿਹੜੇ ਆ ਉਹ ਪੂਰੇ ਵੀ ਹੁੰਦੇ ਆ। ਤੇ ਜਿਹੜੇ ਸ਼ੌਂਕ ਪਾਲਣੇ, ਸ਼ੌਂਕ ਰੱਖਣੇ ਜਿਹੜੇ ਆ ਉਹ ਸੁਖਾਲੇ ਆ ਤੇ ਉਹਨਾਂ ਨੂੰ ਪੂਰੇ ਕਰਨਾ ਓਨਾ ਹੀ ਔਖਾ ਆ। ਤੇ ਅੱਜ ਵੀ ਤੁਹਾਨੂੰ ਇਹੋ ਜਿਹੇ ਨੌਜਵਾਨਾਂ ਨਾਲ ਮਿਲਾ ਰਹੇ ਆ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਜਿਹੜੇ ਆਪਣੇ ਸ਼ੌਂਕ ਪੂਰੇ ਕੀਤੇ, ਲੱਖਾਂ ਰੁਪਏ ਲਾ ਕੇ ਸ਼ੌਂਕ ਪੂਰੇ ਕੀਤੇ। ਤੇ ਸ਼ੌਂਕ ਕਿਹੜੇ ਨੇ? ਸ਼ੌਂਕ ਨੇ ਯਾਮਾ ਮੋਟਰਸਾਈਕਲ ਦੇ, ਯਾਮਾ ਸੀਰੀਜ਼, ਜਿਸ ਦੇ ਵਿੱਚ ਗੱਭਰੂ ਨੇ ਸਭ ਤੋਂ ਪਹਿਲਾਂ ਆਰ ਐਕਸ ਹੰਡਰਡ ਸੀਸੀ ਯਾਮਾ ਲਿਆ, ਫੇਰ ਲਿਆ ਇੱਕ ਸੌ ਪੈਂਤੀ ਸੀਸੀ ਤੇ ਉਸ ਤੋਂ ਬਾਅਦ ਮੇਰੇ ਖਿਆਲ 'ਚ ਇਹ ਵਾਲਾ ਜਿਹੜਾ ਮੋਟਰਸਾਈਕਲ ਆ ਇਹ ਪੰਜਾਬ 'ਚ ਸ਼ਾਇਦ ਹੀ ਕਿਸੇ ਕੋਲ ਹੋਵੇ, ਪਰ ਜੇ ਹੋਊਗਾ ਵੀ ਤੇ ਇਸ ਤਰ੍ਹਾਂ ਦਾ ਨਹੀਂ ਹੋਣਾ। ਇਹ ਹੈਗਾ ਯਾਮਾ ਸਾਢੇ ਤਿੰਨ ਸੌ ਸੀਸੀ ਤੇ ਇਹਦੇ ਵਿੱਚ ਕੀ ਖਾਸੀਅਤ ਆ, ਕਿੰਨੇ ਇਹਨਾਂ ਦੇ ਪੈਸੇ ਲੱਗੇ ਆ, ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ। ਤੇ ਵੀਡੀਓ ਨੂੰ ਅਖੀਰ ਤੱਕ ਜਰੂਰ ਵੇਖਿਓ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਵੀਡੀਓ ਤੇ ਜਿੰਨੇ ਵਿਊ ਆਉਣੇ ਚਾਹੀਦੇ ਆ ਓਨੇ ਨਾਲ ਸਬਸਕ੍ਰਿਪਸ਼ਨ ਵੀ ਆਉਣੀ ਚਾਹੀਦੀ ਆ, ਮਿਹਰਬਾਨੀ ਹੋਊਗੀ। ਤੇ ਗੱਲਬਾਤ ਕਰਦੇ ਆ ਵੀਰ ਸਵਲੀਨ ਨਾਲ ਤੇ ਇਹ ਮੋਟਰਸਾਈਕਲ ਕਿੰਨੇ ਦੇ ਆਏ, ਕਿੰਨੇ ਪੈਸੇ ਇਹਨੂੰ ਤਿਆਰ ਕਰਨ ਤੇ ਲੱਗੇ ਤੇ ਕਿੱਥੋਂ ਕਿੱਥੋਂ ਇਹ ਲਏ, ਸਾਰੀ ਗੱਲਬਾਤ ਕਰਦੇ ਆ ਵੀਡੀਓ 'ਚ। ਆਓ ਜੀ ਗੱਲਬਾਤ ਕਰਦੇ ਆ ਸਵਲੀਨ ਨਾਲ। ਸਵਲੀਨ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਕੀ ਹਾਲ ਜੀ? ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਸੁਣਾਓ?
ਸਵਲੀਨ, ਤੁਹਾਡੇ ਮੋਟਰਸਾਈਕਲ ਤਿੰਨੇ ਜਿਹੜੇ ਆ ਯਾਮੇ ਬਹੁਤ ਵਧੀਆ ਨੇ।
ਧੰਨਵਾਦ, ਧੰਨਵਾਦ ਤੁਹਾਡਾ ਜੀ।
ਤੇ ਇਹ ਤਿੰਨੇ ਮੋਟਰਸਾਈਕਲ ਜਿਹੜੇ ਆ ਇਹ ਕਿੰਨੇ ਕੁ ਦੇ ਆ ਗਏ ਆ?
ਇਹ ਕਰੀਬ ਦਸ ਕੁ ਲੱਖ ਰੁਪਏ ਲੱਗ ਜਾਂਦਾ ਇਹਨਾਂ ਇਹਨਾਂ ਦੇ ਕੀਮਤ ਬਣੀ।
ਤਿੰਨਾਂ ਤੇ।
ਹਾਂਜੀ।
ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਆਰ ਐਕਸ ਹੰਡਰਡ ਦੀ।
ਹਾਂਜੀ ਹਾਂਜੀ।
ਇਹ ਯਾਮਾਹਾ ਆਰ ਐਕਸ ਹੰਡਰਡ ਜਿਹੜਾ ਆ, ਇਹ ਕਿੱਥੋਂ ਖਰੀਦਿਆ?
ਹਾਂਜੀ ਹਾਂਜੀ। ਇਹ ਸਾਡਾ ਨਾਲ ਦੇ ਪਿੰਡ ਤੋਂ ਖਰੀਦਿਆ ਸੀਗਾ, ਉਦੋਂ ਅਸੀਂ ਖਰੀਦਿਆ ਸਾਰਾ ਬਾਰਾਂ ਹਜ਼ਾਰ ਰੁਪਏ ਦਾ।
ਬਾਰਾਂ ਹਜ਼ਾਰ ਦਾ।
ਹਾਂਜੀ ਹਾਂਜੀ।
ਬਾਰਾਂ ਹਜ਼ਾਰ ਦਾ ਖਰੀਦ ਕੇ ਇਹ ਹੈਗਾ ਆਰ ਐਕਸ ਹੰਡਰਡ, ਹੰਡਰਡ ਸੀਸੀ, ਠੀਕ ਹੈ ਜੀ।
ਹੰਡਰਡ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਨੂੰ ਤਿਆਰ ਫਿਰ ਦੁਬਾਰਾ ਕਿੱਥੋਂ ਕਰਾਇਆ?
ਇਹ ਸਾਰਾ ਤਿਆਰ ਦਿੱਲੀਓਂ ਕਰਵਾਇਆ ਜੀ।
ਦਿੱਲੀੋਂ।
ਹਾਂਜੀ।
ਅੱਛਾ, ਤੇ ਦਿੱਲੀ ਤੋਂ ਇਹਦਾ ਕੀ ਕੀ ਕੰਮ ਕਰਾਇਆ ਸਾ?
ਦਿੱਲੀ ਤੋਂ ਇਹਦਾ A to Z ਕੰਮ ਕਰਾਇਆ, ਜੋ ਨਿੱਕਲ ਡਿਸਕ ਬ੍ਰੇਕ ਅੱਗੇ ਲਵਾਈ ਜੇ, ਤੇ ਇੰਜਨ ਦਾ ਪੂਰਾ ਪੇਟੀ ਬੰਦ ਕੰਮ ਕੀਤਾ ਜੇ, ਕੋਈ ਵੀ ਪਹਿਲਾ ਕੰਮ ਰਹਿਣ ਦਿੱਤਾ ਤੇ ਇਹਦੇ ਤੇ ਪੂਰਾ ਜੈਨੂਅਨ ਕੰਮ ਕੀਤਾ ਜੇ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਮਤਲਬ ਇਹ ਜਿਹੜਾ ਆਰ ਐਕਸ ਹੰਡਰਡ ਹੰਡਰਡ ਸੀਸੀ ਯਾਮੇ ਵਾਲਿਆਂ ਦਾ ਆਉਂਦਾ ਹੈ ਮੋਟਰਸਾਈਕਲ ਓਰੀਜਨਲ, ਬਿਲਕੁਲ ਉਸੇ ਤਰ੍ਹਾਂ ਦੇ ਜੇ ਇਹਦੇ ਮੋਡੀਫਿਕੇਸ਼ਨ ਕੋਈ?
ਹਾਂਜੀ ਹਾਂਜੀ ਹਾਂਜੀ। ਬਿਲਕੁਲ ਉਸੇ ਤਰ੍ਹਾਂ, ਉਹ ਤੋਂ ਥੋੜਾ ਵੱਧ ਮੋਡੀਫਿਕੇਸ਼ਨ ਹੋਈ ਆ, ਉਸ ਤੋਂ ਤੇਰੀ ਕੀਤੀ ਦਾ ਅੱਗੇ ਡਿਸਕ ਬ੍ਰੇਕ ਲਾਈ ਜੇ ਪਿਛ।
ਅੱਛਾ, ਹਾਂ, ਡਿਸਕ ਬ੍ਰੇਕ ਨਹੀਂ ਆਉਂਦੀ ਉਹਦੀ।
ਹਾਂਜੀ ਹਾਂਜੀ, ਉਹ ਡਿਸਕ ਬ੍ਰੇਕ ਨਹੀਂ ਉਹਦੀ ਵੀ ਕੰਟਰੋਲ ਥੋੜਾ ਵਧੀਆ ਰਵੇ, ਵੱਧ ਰਵੇ।
ਹਾਂਜੀ, ਤੇ ਬਾਕੀ ਜਿਹੜਾ ਹੈ ਉਹ ਸੇਮ ਹੀ ਆ।
ਹਾਂਜੀ। ਸੇਮ ਹੀ ਸੇਮ ਹੀ ਜੀ।
ਕਿੰਨੇ ਪੈਸੇ ਲੱਗ ਗਏ ਤੇ?
ਇਹ ਤੇ ਇੱਕ ਲੱਖ ਤੇ ਪੰਜੀ ਹਜ਼ਾਰ ਰੁਪਇਆ ਲੱਗ ਗਿਆ ਜੀ।
ਇੱਕ ਲੱਖ ਪੰਜੀ ਹਜ਼ਾਰ।
ਹਾਂਜੀ।
ਬਾਰਾਂ ਹਜ਼ਾਰ ਕੱਢ ਕੇ ਕਿ ਬਾਰਾਂ ਹਜ਼ਾਰ ਪਾ ਕੇ?
ਕੱਢ ਕੇ।
ਬਾਰਾਂ ਹਜ਼ਾਰ ਕੱਢ ਕੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜਿਹੜਾ ਤੁਸੀਂ ਦਿੱਲੀ ਦੇ ਕੇ ਆਏ ਜੀ।
ਹਾਂਜੀ ਹਾਂਜੀ।
ਤੇ ਸਾਰਾ ਟੋਟਲੀ ਇਹ ਜਿਹੜਾ ਨਵੇਂ ਰੰਗ ਕਰਾਇਆ, ਡਿਸਕ ਬ੍ਰੇਕ ਲਵਾਈ, ਠੀਕ ਹੈ ਜੀ।
ਹਾਂਜੀ, ਸਾਰਾ ਕੁਝ ਸਾਰਾ। ਹਾਂਜੀ।
ਤੇ ਟਾਇਰ ਵਗੈਰਾ ਉੱਥੋਂ ਇਹਦੇ ਜਿਹੜੇ ਟਾਇਰ ਆ ਉਹ ਅਮਰੀਕਾ ਤੋਂ ਇੰਪੋਰਟ ਕਰਾਏ ਨੇ।
ਟਾਇਰ ਅਮਰੀਕਾ ਤੋਂ ਆਏ ਜੀ। ਹਾਂਜੀ ਹਾਂਜੀ, ਇੰਪੋਰਟ ਕਰਾਏ ਜੀ। ਇਹਦਾ ਅਗਲਾ ਟਾਇਰ ਨਾਲੋਂ ਮਗਰਲਾ ਟਾਇਰ ਛੋਟਾ ਜੀ।
ਅੱਛਾ ਅੱਛਾ, ਅਗਲਾ ਟਾਇਰ ਇਹਦਾ ਵੱਡਾ ਆ ਤੇ ਪਿਛਲਾ ਟਾਇਰ ਇਹਦਾ ਛੋਟਾ ਆ, ਠੀਕ, ਉਹਦਾ ਕਾਰਨ?
ਹਾਂਜੀ ਹਾਂਜੀ ਹਾਂਜੀ। ਉਹਦਾ ਕਾਰਨ ਵੀ ਇਹ ਪਿਕਅਪ ਜ਼ਿਆਦਾ ਹੀ ਹੈ।
ਅੱਛਾ,
ਏਜੰਸੀ ਵੱਲੋਂ ਵੀ ਕਿਸੇ ਕਿਸੇ ਵੇਖਿਆ ਹੋਵੇ, ਇਸ ਪਿਛਲੇ ਟਾਇਰ ਛੋਟਾ ਹੀ ਹੁੰਦਾ ਜੀ।
ਯਾਮੇ ਨੂੰ ਏਜੰਸੀ ਵੱਲੋਂ ਵੀ ਛੋਟਾ ਟਾਇਰ ਆਉਂਦਾ ਹੈ।
ਹਾਂਜੀ ਹਾਂਜੀ, ਥੋੜਾ ਛੋਟਾ, ਥੋੜਾ ਇੱਕ ਪੁਆਇੰਟ ਦਾ ਮਿਨੀਮਮ ਨੰਬਰ ਛੋਟਾ ਹੀ ਹੁੰਦਾ ਥੋੜਾ।
ਤੇ ਕਿੰਨਾ ਟਾਈਮ ਲੱਗਿਆ ਇਹਨੂੰ ਤਿਆਰ ਹੁੰਦਿਆਂ?
ਇਹਨੂੰ ਛੇ ਕੁ ਮਹੀਨੇ ਲੱਗ ਗਏ ਜੀ।
ਤੇ ਇਹ ਅਮਰੀਕਾ ਤੋਂ ਕਿਹਨੇ ਭੇਜਿਆ?
ਹਾਂਜੀ। ਇਹ ਗੁਰਜੰਟ ਵੀਰ ਜੀ, ਸਾਡੇ ਵੱਡੇ ਵੀਰ, ਉਹਨਾਂ ਨੇ ਭੇਜਿਆ ਜੀ।
ਤੁਹਾਡੇ ਵੱਡੇ ਭਰਾ ਨੇ, ਉਹਨਾਂ ਨੇ ਭੇਜਿਆ।
ਹਾਂਜੀ
ਇੱਕ ਲੱਖ ਪੱਚੀ ਹਜ਼ਾਰ ਚ ਇਹ ਤਿਆਰ ਹੋਇਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਲਿਆ ਇੱਕ ਸੌ ਪੈਂਤੀ ਸੀਸੀ।
ਇੱਕ ਸੌ ਪੈਂਤੀ ਇਹ ਸਾਡੇ ਘਰ ਦਾ ਮੋਟਰਸਾਈਕਲ ਜੀ। ਇਹ ਸਾਡੇ ਸਭ ਤੋਂ ਪਹਿਲਾਂ, ਹਾਂਜੀ, ਇਹ ਪਹਿਲਾਂ ਸੀ।
ਅੱਛਾ, ਇਹ ਇਹ ਪਹਿਲਾਂ ਸੀ। ਅੱਛਾ, ਮਤਲਬ ਤੁਸੀਂ ਯਾਮੇ ਦੀ ਹਰੇਕ ਸੀਰੀਜ਼ ਜਿਹੜੀ ਆ ਉਹਨੂੰ ਰੱਖਣਾ ਪਸੰਦ ਕੀਤਾ ਆ, ਮਤਲਬ ਸ਼ੌਂਕ ਹੈ ਕਿ ਯਾਮੇ ਦੀ ਹਰੇਕ ਚੀਜ਼ ਆਪਣੇ ਘਰ ਰੱਖਣੀ ਹੈ।
ਹਰੇਕ ਸੀਰੀ। ਹਾਂਜੀ ਹਾਂਜੀ ਹਾਂਜੀ। ਸ਼ੌਂਕ ਜੀ। ਹਾਂਜੀ
ਅੱਛਾ, ਇਹ ਆ ਇੱਕ ਸੌ ਪੈਂਤੀ ਸੀਸੀ,
ਹਾਂਜੀ ਹਾਂਜੀ।
ਇਹ ਤੁਹਾਡਾ ਆਪਣਾ ਮੋਟਰਸਾਈਕਲ ਆ।
ਇਹ ਸਾਡਾ ਆਪਣਾ ਮੋਟਰਸਾਈਕਲ।
ਤੇ ਇਹਦੇ ਵਿੱਚ ਕੀ ਕੀ ਮੋਡੀਫਿਕੇਸ਼ਨ ਹੋਈ ਹੈ?
ਇਹਦੇ ਵਿੱਚ ਇਹਦਾ ਇਹਦਾ ਇੰਜਨ ਉਹ ਚਾਰ ਚਾਰ ਗੇਅਰ ਵਾਲਾ ਸੀ ਪਹਿਲਾਂ, ਇਹਨੂੰ ਹੁਣ ਪੰਜ ਗੇਅਰ ਵਾਲਾ ਕੀਤਾ ਵਾ।
ਹਾਂ
ਇਹ ਇੱਕ ਯਾਮਾ ਆਉਂਦਾ ਵਾ ਕਿੰਗ, ਇਹ ਉਹਦਾ ਇਹਦਾ ਉਹਦਾ ਇਹਦੇ ਇਹਦੇ ਪਾਰਟਸ ਪਏ ਇਹਦੇ ਵਿੱਚ ਇਹਦੇ।
ਹਾਂ, ਠੀਕ ਹੈ।
ਹਾਂਜੀ, ਫਾਈਵ ਸਪੀਡ ਕੀਤਾ ਇਹ।
ਮਤਲਬ ਇਹ ਜਿਹੜਾ ਇਹ ਮੋਡੀਫਿਕੇਸ਼ਨ ਹੋਈ ਹੈ ਇਹਦੀ, ਇਹਦਾ ਬੋਰ ਵੱਡਾ ਕੀਤਾ ਆ piston ਵਾਲਾ,
ਹਾਂਜੀ ਹਾਂਜੀ, ਫੁੱਲ। ਹਾਂ, ਸਾਰਾ ਉਹ A to Z ਸਭ ਕੁਝ ਵੱਡਾ ਕੀਤਾ ਇਹਦਾ ਵੀ ਇਹ ਜਿੰਨਾ ਜਿੰਨੀ ਇਹਦੀ ਮੋਡੀਫਿਕੇਸ਼ਨ ਹੋ ਸਕਦੀ ਭਜਾਉਣ ਦੀ।
ਮਤਲਬ ਇਹ ਇਹ ਇਹਦਾ ਇਹਦਾ ਇੰਜਨ ਫਿਰ ਨਵਾਂ ਰੱਖਿਆ ਗਿਆ ਕਿ ਟੋਟਲੀ ਇੰਜਨ ਨਵਾਂ ਹੋ ਗਿਆ ਨਾ ਅ ਯਾਮਾ ਕਿੰਗ ਦਾ।
ਹਾਂਜੀ, ਨਵਾਂ ਰੱਖਿਆ ਗਿਆ ਜੀ, ਟੋਟਲੀ ਨਵਾਂ। ਹਾਂਜੀ ਹਾਂਜੀ ਹਾਂਜੀ, ਬਸ ਚੈਸੀ ਇਹਦੀ ਆਪਣੀ ਆ, ਵੀ ਉਹ ਥੋੜਾ ਵੱਡਾ ਕੀਤਾ ਇੰਜਨ।
ਅੱਛਾ, ਚੈਸੀ ਆਪਣੀ ਆ, ਇੰਜਨ ਇਹਦਾ ਨਵਾਂ ਰੱਖਤਾ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੱਥੋਂ ਤਿਆਰ ਕਰਾਇਆ ਫਿਰ?
ਇਹ ਵੀ ਉੱਥੇ ਦਿੱਲੀ ਤੋਂ ਹੋਇਆ ਜੀ।
ਇਹ ਵੀ ਦਿੱਲੀ ਤੋਂ ਤਿਆਰ ਹੋਇਆ।
ਹਾਂਜੀ
ਇਹਨੂੰ ਦੁਬਾਰਾ ਰੰਗ ਕਰਾਇਆ ਸਾਰੇ ਨੂੰ?
ਹਾਂਜੀ, ਇਹਦਾ ਰੰਗ ਪਹਿਲਾਂ ਰੈੱਡ ਸੀ ਥੋੜਾ ਵਿੱਚ, ਫਿਰ ਇਹ ਸਾਰਾ ਦੁਬਾਰਾ ਨਵਾਂ ਰੰਗ ਕਰਾਇਆ ਜੀ।
ਅੱਛਾ, ਤੇ ਟਾਇਰ ਇਹਦੇ,
ਟਾਇਰ ਇਹਦੇ ਵੀ ਇਹ ਇੱਥੋਂ ਹੀ ਲਏ ਜੀ ਟਾਇਰ ਇਹਦੇ।
ਇਹਦਾ ਵੀ ਟਾਇਰ ਛੋਟਾ ਆ ਪਿਛਲਾ, ਅਗਲਾ ਟਾਇਰ ਇਹਦਾ ਵੱਡਾ ਲੱਗਦਾ ਆ।
ਹਾਂਜੀ, ਇਹਦਾ ਵੀ ਟਾਇਰ ਛੋਟਾ ਮਗਰਲਾ। ਹਾਂਜੀ ਹਾਂਜੀ।
ਤੇ ਇਹਦੀ ਲਾਈਟ ਜਿਹੜੀ ਆ, ਵੈਸੇ ਤੇ ਯਾਮੇ ਨੂੰ ਗੋਲ ਲਾਈਟ ਆਉਂਦੀ ਆ।
ਗੋਲ ਉਹਦੀ ਇਹ ਅਸੀਂ ਚੋਸ ਪਾਈ ਜੀ, ਥੋੜਾ ਵੱਖਰਾ ਕੀਤਾ ਜੀ।
ਅੱਛਾ, ਇਹ ਇਹ ਮੈਨੂੰ ਜਿਹੜਾ ਹੋਂਡਾ ਦਾ ਐਸ ਐਸ ਹੰਡਰਡ ਉਹਦੀ ਲਾਈਟ ਲੱਗਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹਦੀ ਪਾਈ ਐਸ ਐਸ ਦੀ। ਹਾਂਜੀ ਹਾਂਜੀ, ਉਹਦੀ ਜੀ।
ਤੇ ਮੀਟਰ ਤੇ ਯਾਮੇ ਦੀ ਆ,
ਹਾਂਜੀ, ਮੀਟਰ ਥੋੜੇ ਚੇਂਜ ਕੀਤੇ ਜੀ, ਵੱਡੇ ਥੋੜੇ।
ਇਹ ਮੀਟਰ ਵੱਡੇ ਆ।
ਹਾਂਜੀ ਹਾਂਜੀ।
ਇਹ ਫਿਰ ਮੀਟਰ ਕਿੱਥੋਂ ਲਏ ਵੱਡੇ?
ਇਹ ਅਮਰੀਕਾ ਤੋਂ ਆਏ ਜੀ।
ਇਹਦੇ ਮੀਟਰ ਜਿਹੜੇ ਇੱਕ ਸੌ ਪੈਂਤੀ ਸੀਸੀ ਵਾਲੇ ਦੇ, ਇਹ ਅਮਰੀਕਾ ਤੋਂ ਆਏ ਆ।
ਹਾਂਜੀ, ਅਮੈ ਅਮਰੀਕਾ ਤੋਂ, ਹਾਂਜੀ।
ਇਹ ਗੁਰਜੰਟ ਸਿੰਘ ਨੇ ਭੇਜਦਾ ਰਿਹਾ ਸਾਰਾ ਸਮਾਨ।
ਹਾਂਜੀ, ਸਾਰਾ ਸਮਾਨ ਗੁਰਜੰਟ ਸਿੰਘ ਦੇ ਰਾਹ ਰਾਹੀਂ ਆਇਆ ਜੀ।
ਅੱਛਾ ਜੀ, ਤੇ ਇਹਦੀ ਟੈਂਕੀ ਜਿਹੜੀ ਆ, ਟੈਂਕੀਆਂ ਤੇ ਦੋਵਾਂ ਦੀਆਂ ਲਗਭਗ ਮੈਨੂੰ ਸੇਮ ਹੀ ਲੱਗਦੀਆਂ ਹੈਨਾ, ਬਹੁਤਾ ਫਰਕ ਨਹੀਂ ਲੱਗਦਾ, ਸਿਰਫ ਸੀਸੀ ਦੇ ਵਿੱਚ ਫਰਕ ਹੈ, ਜਾਂ ਜਿਹੜੀ ਤੁਸੀਂ ਮੋਡੀਫਿਕੇਸ਼ਨ ਕਰਾਈ ਆ ਉਹਦੇ ਨਾਲ ਇਹ ਇੱਕ ਸੌ ਪੈਂਤੀ ਸੀਸੀ ਤੇ ਰਹਿ ਨਹੀਂ ਗਿਆ।
ਹਾਂਜੀ। ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਮੋਟਰਸਾਈਕਲਾਂ ਦਾ। ਹਾਂਜੀ। ਇਹ ਸੇਮ ਟੈਂਕੀਆਂ ਸੇਮ ਜਿੰਨਾਂ ਦੀਆਂ। ਹਾਂਜੀ। ਨਹੀਂ, ਦੋਵੇਂ ਫਰਕ ਨਹੀਂ। ਹਾਂਜੀ, ਸੀ ਸੀ ਵਿੱਚ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਵੱਧ ਜੇ। ਸ਼ੋ ਇਹ ਤੇ ਡੇਢ ਕੁ ਲੱਖ ਰੁਪਇਆ ਲੱਗਾ ਜੀ।
ਟੋਟਲ ਪੈਸੇ ਕਿੰਨੇ ਲੱਗ ਗਏ ਇਹਦੇ?
ਡੇਢ ਤੋਂ ਦੋ ਲੱਖ ਰੁਪਇਆ ਲੱਗ ਗਿਆ ਇਹ ਤੇ।
ਡੇਢ ਲੱਖ ਰੁਪਈਆ, ਡੇਢ ਤੋਂ ਦੋ ਲੱਖ ਰੁਪਈਆ ਇਹਦੇ ਤੇ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਵਾਇਰਿੰਗ ਵਗੈਰਾ ਸਾਰੀ ਜਿਹੜੀ ਆ
ਸਾਰਾ ਏ ਟੂ ਜਿਹੜਾ ਸਭ ਕੁਝ ਨਵਾਂ ਪਿਆ ਜੀ।
ਸਾਰਾ ਨਵਾਂ ਆ, ਤੇ ਦਿੱਲੀ ਤੋਂ ਹੋਇਆ ਕੰਮ।
ਸਾਰਾ ਹੀ ਨਵਾਂ ਹੈ।
ਇਹ ਡੇਢ ਡੇਢ ਤੋਂ ਪੌਣੇ ਦੋ ਲੱਖ ਦੇ ਵਿੱਚ ਵਿੱਚ ਇਹ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਸਭ ਤੋਂ ਮੇਨ ਮੋਟਰਸਾਈਕਲ ਹੈ ਜਿਹੜਾ ਪੰਜਾਬ 'ਚ ਮੈਂ ਨਹੀਂ ਦੇਖਿਆ ਕਿਤੇ ਵੀ, ਤੇ ਮੈਂ ਵੀਰ ਨੂੰ ਕਹੂੰਗਾ ਕੈਮਰੇ ਵਾਲੇ ਨੂੰ ਵੀ ਭਾਈ ਐਸ ਮੋਟਰਸਾਈਕਲ ਦੇ ਤੂੰ ਕੋਲੇ ਆ ਜਾ।
ਹਾਂਜੀ ਹਾਂਜੀ।
ਹੁਣ ਆਪਾਂ,
ਇਹ ਬਸ ਇੱਕ ਮੋਟਰਸਾਈਕਲ ਹੀ ਵੇਖਿਆ ਤਰਸੇਮ ਜੱਸੜ ਭਾਜੀ ਕੋਲ, ਸੇਮ ਕਲਰ ਉਹਨਾਂ ਦੇ ਕੋਲ ਵੀ।
ਅੱਛਾ ਜੀ, ਵੇਖੋ ਜੀ, ਇਹ ਮੋਟਰਸਾਈਕਲ ਉਹ ਮੋਟਰਸਾਈਕਲ ਆ ਜਿਹੜਾ ਕਿਸੇ ਖਾਸ ਸੈਲੀਬ੍ਰਿਟੀ ਕੋਲ ਹੀ ਆ, ਤੇ ਉਹਨਾਂ ਤੋਂ ਬਾਅਦ ਇਹ ਗੁਰਜੰਟ ਸਿੰਘ ਹੋਣਾ ਤੇ ਸਵਲੀਨ ਵੀਰ ਹੋਣਾ ਨੇ ਆਪਣੇ ਘਰੇ ਲਿਆ ਕੇ ਡੱਕਤਾ ਹੈ।
ਹਾਂਜੀ ਹਾਂਜੀ।
ਇਹ ਮੋਟਰਸਾਈਕਲ ਹੈਗਾ ਆ ਯਾਮਾ ਸਾਢੇ ਤਿੰਨ ਸੌ ਸੀਸੀ, ਪਰ ਹੈ ਸਾਢੇ ਤਿੰਨ ਸੌ ਸੀਸੀ ਆ, ਪਰੰਤੂ ਇਹਦੇ ਵਿੱਚ ਮੋਡੀਫਿਕੇਸ਼ਨ ਕੀ ਕੀ ਹੋਈ ਆ ਉਹਦੇ ਬਾਰੇ ਗੱਲਬਾਤ ਕਰਦੇ ਆ। ਅੱਛਾ ਸਵਲੀਨ, ਇਹ ਮੋਟਰਸਾਈਕਲ ਲਿਆ ਕਿੱਥੋਂ ਪਹਿਲਾਂ ਇਹ ਦੱਸੋ?
ਇਹ ਤਾਮਿਲਨਾਡੂ ਤੋਂ ਲਿਆ ਜੀ।
ਤਾਮਿਲਨਾਡੂ ਤੋਂ।
ਹਾਂਜੀ।
ਤੇ ਤਾਮਿਲਨਾਡੂ ਤੋਂ ਤੁਸੀਂ ਪਹੁੰਚ ਕਿੱਦਾਂ ਕੀਤੀ?
ਇਹ ਪਹੁੰਚ ਦਿੱਲੀ ਵਾਲੇ ਭਾਜੀ, ਉਹਨੇ ਸਭ ਕੁਝ ਕਰਕੇ ਦਿੱਤਾ ਸਾਨੂੰ, ਉਹਦੇ ਰਾਹੀਂ ਸਾਨੂੰ।
ਅੱਛਾ, ਤੁਸੀਂ ਡਿਮਾਂਡ ਰੱਖੀ ਕਿ ਸਾਨੂੰ ਸਾਢੇ ਤਿੰਨ ਸੌ ਸੀਸੀ ਮੋਟਰਸਾਈਕਲ ਚਾਹੀਦਾ ਆ।
ਹਾਂਜੀ, ਚਾਹੀਦਾ ਚਾਹੀਦਾ। ਹਾਂਜੀ। ਇਹਦੀ ਸਾਨੂੰ ਚਾਸੀ ਮਿਲੀ ਜੀ ਬਸ, ਇੰਨੀ ਬਹੁਤ ਬੁਰੀ ਕੰਡੀਸ਼ਨ 'ਚ ਇਹ।
ਅੱਛਾ, ਕਿਉਂਕਿ ਇਹ ਵੇਲੇ ਜੇ ਮੈਂ ਵੇਖਾਂ ਤੇ ਇਹਦੀਆਂ ਡਿਸਕ ਬ੍ਰੇਕ ਲੱਗੀ ਹੋਈ ਆ, ਡਬਲ ਡਿਸਕ ਆ, ਹੈਨਾ?
ਬਹੁਤ ਇਹ ਹੈਗਾ ਇਹ ਅਠਾਸੀ ਮਾਡਲ, ਡਬਲ ਡਿਸਕ ਕੀਤੀ ਜੇ ਗਾੜੀ, ਕੰਟਰੋਲਿੰਗ। ਹਾਂਜੀ ਹਾਂਜੀ, ਸਾਰਾ ਹਾਈਡ੍ਰੋਲਿਕ ਹੈ ਤਾਂ।
ਤੇ ਇਹ ਹਾਈਡ੍ਰੋਲਿਕ ਸਾਰਾ।
ਹਾਂਜੀ, ਕੋਈ ਤਾਰ ਨਹੀਂ, ਕਲੱਚ ਨੂੰ ਤਾਰ ਨਹੀਂ, ਕੋਈ ਬ੍ਰੇਕ ਨੂੰ ਤਾਰ ਨਹੀਂ, ਬਸ ਹਾਈਡ੍ਰੋਲਿਕ ਸਾਰਾ ਜੀ।
ਅੱਛਾ, ਇਹਦੀਆਂ ਮਤਲਬ ਆ ਜਿਹੜੀਆਂ ਤਾਰਾਂ ਤੂਰਾਂ ਜਿਹੜੀਆਂ ਕਲੱਚ ਦੀਆਂ, ਬ੍ਰੇਕ ਦੀਆਂ, ਇਹ ਸਾਰਾ ਹਾਈਡ੍ਰੋਲਿਕ ਸਿਸਟਮ ਆ।
ਹਾਂਜੀ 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 ਹਾਂਜੀ, ਸਾਰਾ ਹਾਈਡ੍ਰੋਲਿਕ ਜੀ।
ਠੀਕ ਹੈ, ਪਾਵਰ ਹੋ ਗਿਆ ਸਾਰੇ, ਹੈਨਾ?
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਇਹ ਮੋਟਰਸਾਈਕਲ ਲਿਆ ਕਿੰਨੇ ਦਾ ਸੀ?
ਇਹ ਇਹ ਸਾਨੂੰ ਇੱਕੋ ਹੀ ਖਰਚਾ ਬਣਿਆ ਸਾਡਾ ਸਾਰਾ ਤਿਆਰ ਤੋਂ ਕਰਕੇ ਸੱਤ ਤੋਂ ਅੱਠ ਲੱਖ ਰੁਪਇਆ ਲੱਗ ਗਿਆ ਇੱਥੇ।
ਸੱਤ ਤੋਂ ਅੱਠ ਲੱਖ ਰੁਪਈਆ ਜਿਹੜਾ ਆ ਇਸ ਮੋਟਰਸਾਈਕਲ ਤੇ ਲੱਗਾ ਆ, ਹੈਨਾ?
ਹਾਂਜੀ ਹਾਂਜੀ।
ਤੇ ਇਹਦਾ ਨੰਬਰ ਨਹੀਂ ਤੁਸੀਂ ਬਦਲਿਆ ਮੈਨੂੰ ਲੱਗਦਾ, ਹੈਨਾ?
ਨੰਬਰ ਨਹੀਂ ਜੇ ਕੀਤਾ ਚੇਂਜ, ਇਹ ਥੋੜ੍ਹਾ ਰੱਖਿਆ ਨਿਸ਼ਾਨੀ ਵੀ ਇਹ ਪਤਾ ਲੱਗੇ ਕਿੱਥੋਂ ਲਿਆਂਦਾ ਮੋਟਰਸਾਈਕਲ ਲੱਭ ਕੇ।
ਅੱਛਾ, ਇਹ ਨਿਸ਼ਾਨੀ ਵਜੋਂ ਨੰਬਰ ਜਿਹੜਾ ਉਹੀ ਰੱਖਿਆ ਆ।
ਹਾਂਜੀ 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 ਹਾਂਜੀ
ਤਾਮਿਲਨਾਡੂ ਤੋਂ ਤੁਸੀਂ ਮੋਟਰਸਾਈਕਲ ਲੈ ਆਏ ਹੈ ਨਾ ਮਿਲਿਆ।
ਹਾਂਜੀ ਹਾਂਜੀ।
ਅੱਛਾ, ਇਹਦੀ ਆਪਾਂ ਜੇ ਗੱਲ ਕਰੀਏ ਤੇ ਇਹਦੀਆਂ ਡਿਸਕਾਂ ਜਿਹੜੀਆਂ ਉਹ ਸਪੈਸ਼ਲ ਲੱਗਦੀਆਂ ਮੈਨੂੰ।
ਸਪੈਸ਼ਲ ਇਹ ਅਮਰੀਕਾ ਅਮਰੀਕਾ ਤੋਂ ਆਈਆਂ ਜੀ।
ਇਹਦੀਆਂ ਡਿਸਕਾਂ ਜਿਹੜੀਆਂ ਦੋਨੋਂ ਅਮਰੀਕਾ ਤੋਂ ਆਈਆਂ, ਇੰਪੋਰਟ ਹੋਈਆਂ, ਠੀਕ ਹੈ ਜੀ।
ਅਮਰੀਕਾ ਤੋਂ। ਹਾਂਜੀ ਹਾਂਜੀ।
ਤੇ ਆਹ ਮੀਟਰ ਵੀ ਮੈਨੂੰ ਇਹ ਇਹ ਜਿਹੜੇ ਮੀਟਰ ਆ ਇਹ ਮੈਟਲ ਦੇ ਨੇ, ਹੈਨਾ?
ਇਹ ਵੀ ਅਮਰੀਕਾ ਤੋਂ ਆਇਆ ਜੀ, ਇਹ ਮੈਟਲ ਦਾ ਜੀ ਪੂਰਾ। ਹਾਂਜੀ ਹਾਂਜੀ ਹਾਂਜੀ
ਤੇ ਮੈਂ ਕਹਾਂਗਾ ਕਿ ਕੈਮਰਾਮੈਨ ਨੂੰ ਵੀ ਥੋੜਾ ਲਾਗੇ ਲਿਆ, ਆਪਾਂ ਨਾ ਕੱਲਾ ਕੱਲਾ ਪਾਰਟ ਇਹਦਾ ਵਿਖਾਉਣਾ ਆ। ਆਹ ਜਿਹੜੀ ਡਿਸਕ ਆ ਇਹ ਅਮਰੀਕਾ ਤੋਂ ਇੰਪੋਰਟ ਹੋਈ ਆ। ਇਹਦਾ ਮੀਟਰ ਆ ਜਿਹੜਾ ਸਪੀਡੋਮੀਟਰ ਆ, ਜਿਹੜਾ ਪਾਵਰ ਮੀਟਰ ਆ, ਇਹ ਵੀ ਅਮਰੀਕਾ ਤੋਂ ਇੰਪੋਰਟ ਹੋਇਆ।
ਹਾਂਜੀ। ਇਹ ਦਸ ਹਜ਼ਾਰ ਦਸ ਹਜ਼ਾਰ ਤੱਕ ਚੱਲ ਜਾਂਦਾ ਜੀ ਆਰ ਪੀ ਐਮ, ਇਹ ਹਿਸਾਬ ਲਾ ਲਓ।
ਅੱਛਾ, ਆਰ ਪੀ ਐਮ ਦਸ ਹਜ਼ਾਰ ਤੱਕ ਚੱਲ ਜਾਂਦਾ।
ਹਾਂਜੀ, ਟਰੈਕਟਰ ਦਾ ਸਰ ਤਿੰਨ ਚਾਰ ਹਜ਼ਾਰ ਤੱਕ ਜਾਂਦਾ ਜੀ, ਇਹਦਾ ਦਸ ਹਜ਼ਾਰ ਤੱਕ ਚੱਲ ਜਾਂਦਾ ਜੀ।
ਹਾਂ, ਅੱਛਾ ਜੀ।
ਹਾਂਜੀ, ਇਹ ਇੱਕ ਸੌ ਅੱਸੀ ਸਪੀਡ ਤੇ ਲਾਇਆ ਵਾ ਅਸੀਂ ਭਜਾ ਕੇ, ਗਾੜੀ ਜਾਂਦਾ ਜੀ।
ਅੱਛਾ, ਇੱਕ ਸੌ ਅੱਸੀ ਦੀ ਸਪੀਡ ਤੇ ਇਹਨੂੰ ਭਜਾਇਆ ਆ, ਠੀਕ ਹੈ।
ਹਾਂਜੀ, ਤੇ ਮੀਟਰ ਤੇ ਉਹਦਾ ਲਿਖਿਆ ਵਾ ਇੱਕ ਸੌ ਵੀਹ ਤੱਕ, ਤੇ ਇਹ ਹੈਗਾ ਜੀ ਮਾਈ- ਮੀਲਾਂ 'ਚ।
ਹਾਂ,
ਬਹੁਤਿਆਂ ਨੂੰ ਹੈਗਾ ਵੀ ਇਹ ਇੰਨਾ ਜਾਂਦਾ ਨਹੀਂ, ਮੀਟਰ ਤੇ ਇੱਕ ਸੌ ਵੀਹ ਲਿਖਿਆ ਜੀ।
ਅੱਛਾ
ਹਾਂਜੀ, ਉਹਨਾਂ ਨੂੰ ਦੱਸਣਾ ਵੀ ਇਹ ਮੀਲਾਂ ਜਾਂ ਕਿਲੋਮੀਟਰਾਂ 'ਚ ਨਹੀਂ ਹੈ।
ਅੱਛਾ, ਇਹਦੇ ਸਲੈਂਸਰ ਵੀ ਦੋ ਨੇ, ਹੈਨਾ?
ਹਾਂਜੀ, ਸੈਂਸਰ ਦੋ ਜੀ।
ਮੈਂ ਸਾਢੇ ਤਿੰਨ ਸੌ ਸੀਸੀ ਲੱਗਦਾ ਨਹੀਂ ਜੇ ਲਿਖਿਆ ਤੁਸੀਂ ਸਾਢੇ ਤਿੰਨ ਸੌ ਸੀਸੀ ਆ, ਜਿੰਨਾ ਇਹਦੇ ਤੇ ਤੁਸੀਂ ਕੰਮ ਕੀਤਾ, ਜਿੰਨੇ ਪੈਸੇ ਲਾਤੇ ਆ, ਇਹ ਮੈਨੂੰ ਸਾਢੇ ਪੰਜ ਸੌ ਸੀਸੀ ਲੱਗਦਾ ਆ।
ਹਾਂਜੀ ਹਾਂਜੀ, ਲਿਖਿਆ ਸਾਢੇ ਤਿੰਨ ਸੌ। ਹਾਂਜੀ, ਉੱਪਰ ਹੀ ਹੋ ਗਿਆ ਸਾਢੇ ਪੰਜ ਸੌ ਨੂੰ ਵੀ ਇਹ। ਇਹਦੇ ਕਾਰਬੋਰੇਟਰ ਵੱਡੇ ਪਾਏ ਜੇ।
ਅੱਛਾ, ਇਹਦੇ ਕਾਰਬੋਰੇਟਰ ਵੱਡੇ ਨੇ। ਤੇ ਸਲੈਂਸਰ ਇਹਨੂੰ ਪਹਿਲਾਂ ਹੀ ਦੋ ਆਉਂਦੇ ਸੀ ਕਿ ਜਾਂ ਇੱਕ ਆਉਂਦਾ ਸੀ?
ਹਾਂਜੀ, ਇਹ ਉਹ ਨਹੀਂ, ਪਹਿਲੋਂ ਹੀ ਦੋ ਸਿਲੰਡਰ ਨੇ, ਦੋ ਪਿਸਟਨ ਕੰਮ ਕਰਦੇ ਜੀ। ਪਹਿਲੋਂ ਹੀ ਦੋ ਆਉਂਦੇ ਸੀ, ਪਹਿਲੋਂ ਹੀ ਆਉਂਦੇ ਦੋ ਸੀ ਪਹਿਲੋਂ, ਆਪਰੇਟ ਕੀਤੇ।
ਅੱਛਾ, ਮਤਲਬ ਆਉਂਦੇ ਦੋ, ਪਰ ਤੁਸੀਂ ਉਹਨਾਂ ਨੂੰ ਵੀ ਅਪਡੇਟ ਕਰਤਾ ਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਦੋ ਸਲੈਂਸਰ ਨੇ। ਤੇ ਇਹ ਸਲੈਂਸਰ ਬੜੇ ਸਪੈਸ਼ਲ ਜਿਹੇ ਨੇ।
ਹਾਂਜੀ ਹਾਂਜੀ। ਇਹ ਤੋਂ ਪਹਿਲਾਂ ਹੀ ਸੈਂਸਰ ਪਾਏ ਹੋਏ ਅਮਰੀਕਾ ਤੋਂ ਆਏ ਸੀਗੇ। ਉਹ ਉਹਨਾਂ ਨੀਵੇਂ ਹੋ ਜਾਂਦੇ ਸੀ ਸੈਂਸਰ, ਥੱਲੋਂ ਆਉਂਦੇ ਸੀ ਥੋੜ੍ਹੇ, ਉਹ ਜੋ ਸਪੀਡ ਬ੍ਰੇਕਰ ਤੋਂ ਨੀਵਾਂ ਲੱਗ ਥੱਲੇ ਲੱਗਦਾ ਸੀ, ਉਹ ਫਿਰ ਲਾ ਕੇ ਅਸੀਂ ਰੱਖਦੇ ਹੁਣ ਸਾਈਡ ਤੇ।
ਅੱਛਾ, ਹਾਂ,
ਅਸੀਂ ਹੁਣ ਸਿੱਧੇ ਪਾਏ।
ਅੱਛਾ, ਮਤਲਬ ਪਿਕਅਪ ਵੱਧ ਗਈ ਆ, ਉਹ ਸਾਇਲੈਂਟ ਜ਼ਿਆਦਾ ਸੀ।
ਇਹਨਾਂ ਇਹਨਾਂ ਨੇ ਪਿਕਅਪ ਵੀ ਜ਼ਿਆਦਾ ਵੱਧ ਗਈ ਹੈ, ਉਹ ਥੋੜ੍ਹੇ ਸਾਇਲੈਂਟ ਸੀ। ਹਾਂਜੀ ਹਾਂਜੀ
ਮਤਲਬ ਇਹਦੇ ਸਲੈਂਸਰ ਵੀ ਅਮਰੀਕਾ ਤੋਂ ਇੰਪੋਰਟ ਕੀਤੇ ਆ।
ਹਾਂਜੀ। ਸੈਂਸਰ ਇਹਦੇ ਇੱਕ ਨੋਸ ਲੱਗਦੀ ਬਾਹਰ ਗੱਡੀਆਂ, ਤੁਹਾਨੂੰ ਪਤਾ ਵੀ ਸ਼ਾਇਦ ਉਹ ਵੀ ਲੱਗੀ ਇਹਦੇ ਚ, ਵੇਖੋ ਸਾਹਮਣੇ ਸਿਲੰਡਰ ਲੱਗਾ ਵਿੱਚ ਇੱਕ, ਇਹਨਾਂ ਪਾਵਰ ਵੱਧਦੀ ਜੇ।
ਅੱਛਾ, ਇਹ ਇਹ ਵਾਲੀ ਜਿਹੜੀ ਆ, ਇਹ ਇਹ ਪਾਵਰ ਵਾਸਤੇ ਆ।
ਹਾਂਜੀ ਹਾਂਜੀ, ਪਾਵਰ ਵਾਸਤੇ ਜੀ।
ਇਹ ਵੈਸੇ ਜਾਮਨ ਲੱਗਦੀ ਹੈ, ਤੁਸੀਂ ਸਪੈਸ਼ਲ ਲਵਾਈ ਹੈ।
ਨਹੀਂ ਨਹੀਂ, ਇਹ ਨਹੀਂ ਲੱਗਦੀ, ਇਹ ਆਪ ਸਪੈਸ਼ਲ ਸਪੈਸ਼ਲ ਮੰਗਾਈ ਜੀ।
ਤੇ ਇਹ ਵੀ ਅਮਰੀਕਾ ਤੋਂ, ਠੀਕ ਹੈ।
ਇਹ ਅਮਰੀਕਾ ਤੋਂ ਆਈ ਜੀ। ਟੋਟਲੀ ਸਮਾਨ ਜਿੰਨਾ ਵੀ ਇਹਦਾ ਹੈਗਾ ਸਾਰਾ ਅਮਰੀਕਾ ਤੋਂ ਆਇਆ ਜੀ।
ਇਹਦੇ ਚ ਕੀ ਕੀ ਕਰਾਇਆ ਤੁਸੀਂ?
ਇਹਦੇ 'ਚ ਅਸੀਂ ਕਾਰਬੋਰੇਟਰ ਬਦਲੇ ਜੇ, ਇੱਕ ਨੋਸ ਲੱਗੀ ਜੇ, ਡਬਲ ਡਿਸਕਾਂ ਸਾਰੀਆਂ ਕਰਾਈਆਂ ਜੀ।
ਅੱਛਾ, ਠੀਕ ਹੈ।
ਤੇ ਸਾਰਾ A to Z ਕੰਮ ਕੋਈ ਰਹਿਣ ਦਿੱਤਾ ਪੁਰਾਣੇ ਦਾ, ਸਾਰਾ ਕੀਤਾ ਜੀ। ਵੀ ਜਿੰਨਾ ਇਹ ਵੱਧ ਤੋਂ ਵੱਧ ਭੱਜ ਸਕਦਾ ਜੇ।
ਤੇ ਇਹ ਇਹਦੀਆਂ ਪਿਛਲੇ ਪਿਛਲੀਆਂ ਡਿਸਕਾਂ, ਪਹਿਲਾਂ ਡਿਸਕ ਤੇ ਨਹੀਂ ਆਉਂਦੀ ਹੋਣੀ, ਹੈਨਾ?
ਪਿੱਛੇ ਡਿਸਕ ਹੀ ਹੈ, ਪਿੱਛੇ ਡਿਸਕ ਕਰਵਾਈ, ਪਹਿਲਾਂ ਡਿਸਕ ਨਹੀਂ ਹੁੰਦੀ ਸਾਰਾ ਡਿਸ- ਹਾਂਜੀ ਹਾਂਜੀ
ਡਿਸਕ ਨਹੀਂ ਆਉਂਦੀ ਪਹਿਲਾਂ। ਇਹਦੀ ਪਿਛਲੀ ਵੀ ਡਿਸਕਾਂ ਹੋ ਗਈਆਂ, ਡਿਸਕ ਬ੍ਰੇਕ ਹੋ ਗਈ, ਅੱਗੇ ਵੀ ਡਿਸਕ,
ਹਾਂਜੀ। ਅਸੀਂ ਭਜਾਉਣ ਤੋਂ ਪਹਿਲਾਂ ਇਹਨੂੰ ਵੀ ਖ- ਖਲੋਣ ਵੱਲ ਜ਼ਿਆਦਾ ਧਿਆਨ ਦਿੱਤਾ ਵੀ ਖਲੋ ਛੇਤੀ, ਕੰਟਰੋਲ ਛੇਤੀ ਹੋ ਜੇ। ਭਜਾਉਣ ਵਾਲੇ ਬਾਅਦ ਸੋਚਿਆ, ਪਹਿਲਾਂ ਕੰਟਰੋਲ ਵਾਸਤੇ ਧਿਆਨ ਦਿੱਤਾ ਵੀ ਕੰਟਰੋਲ ਹੋ ਜੇ।
ਮਤਲਬ ਸਪੀਡ ਵੱਲ ਜਿਹੜਾ ਆ ਉਹ ਬਾਅਦ ਚ ਧਿਆਨ ਕੀਤਾ, ਪਹਿਲਾਂ ਇਹ ਵੇਖਿਓ ਵੀ ਇਹ ਨਾ ਭਜਾ ਲਈਏ ਤੇ ਮੁੜ ਕੇ ਬ੍ਰੇਕ ਹੀ ਨਾ ਲੱਗੇ।
ਹਾਂਜੀ ਹਾਂਜੀ ਹਾਂਜੀ, ਰੁਕ ਬ੍ਰੇਕ ਨਾ ਲੱਗੇ।
ਹਾਂ, ਉਹ ਗੱਲ ਸਾਡੇ ਨਾਲ ਇੱਕ ਮੁੰਡਾ ਹੁੰਦਾ ਸੀ, ਚਲੋ ਗੱਲਬਾਤ ਕਰਦੇ ਹਾਂ ਆਪਾਂ ਕਾਲਜ ਟਾਈਮ।
ਹਾਂਜੀ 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 ਹਾਂਜੀ।
ਉਹਨੇ ਮੋਟਰਸਾਈਕਲ ਭਜਾ ਲਿਆ ਕਿ ਮੁੜ ਕੇ ਕਹਿੰਦਾ ਹਮ ਬ੍ਰੇਕ ਕਿੱਥੋਂ ਲੱਗਣੀ ਆ? ਬੁਲਟ ਮੋਟਰਸਾਈਕਲ ਦੀ ਬ੍ਰੇਕ ਜਿਹੜੀ ਉਹ ਦੂਜੇ ਪਾਸੇ ਹੁੰਦੀ ਹੈ ਨਾ ਪਹਿਲਾਂ।
ਠੀਕ ਠੀਕ। ਦੂਸਰੇ ਪਾਸੇ ਹੁੰਦੀ। ਹਾਂਜੀ ਹਾਂਜੀ।
ਉਹਨੇ ਮੋਟਰਸਾਈਕਲ ਭਜਾ ਲਿਆ, ਕਹਿੰਦਾ ਇਹਦੀ ਬ੍ਰੇਕ ਹੈ ਨੀ ਗੀ। ਮੈਂ ਕਿਹਾ ਬ੍ਰੇਕ ਭਰਾ ਖੱਬੇ ਪਾਸੇ ਇਹਦੀ, ਉਹ ਉੱਥੋਂ ਮਾਰ।
ਠੀਕ। ਹਾਂਜੀ ਹਾਂਜੀ।
ਕਈ ਵਾਰੀ ਇਹ ਹੁੰਦਾ ਵੀ ਭਜਾ ਲਈਦਾ, ਮੁੜ ਕੇ ਬ੍ਰੇਕ ਨਹੀਂ ਲੱਭਦੀ।
ਇਹ ਹੁਣ ਭਜਾ ਹੀ ਲੈਂਦੇ ਆ ਲੋਕੀਆਂ ਤੇ ਭਜਾ ਲੈਂਦੇ, ਰੁਕਣਾ ਨਹੀਂ ਆ।
ਹਾਂ,
ਇਹ ਹੈ ਵੀ ਉੱਥੇ ਹੀ ਜਾਮ ਹੋ ਜਾਂਦਾ ਜੀ, ਕੋਈ ਸਲਿੱਪ ਨਹੀਂ ਕਰਦਾ।
ਅੱਛਾ, ਕੰਟਰੋਲ ਆ।
ਹਾਂਜੀ, ਉੱਥੇ ਹੀ ਜਾਮ ਹੋ ਜਾਂਦਾ ਜੀ, ਕੰਟਰੋਲ ਪੂਰਾ ਇਹਦਾ।
ਤੇ ਐਵਰੇਜ ਵਗੈਰਾ ਵਗੈਰਾ ਬਾਰੇ ਵੀ ਸੋਚਦੇ ਕਿ ਜਾਂ
ਐਵਰੇਜ ਇਹਦੀ ਐਵਰੇਜ ਵੇਖੀ ਨਹੀਂ ਕਦੀ ਉੱਦਾਂ, ਇਹ ਮਾੜਾ ਹਿਸਾਬ ਲਾਇਆ ਸੀ, ਨੌ ਦਸ ਦੀ ਐਵਰੇਜ ਦਿੰਦਾ ਇਹ।
ਨੌ ਦਸ ਦੀ?
ਹਾਂਜੀ ਸਾਰੀ।
ਮਤਲਬ ਪੈਟਰੋਲ ਦੇ ਇੱਕ ਲੀਟਰ ਨਾਲ ਨੌ ਤੋਂ ਦਸ ਕਿਲੋਮੀਟਰ ਚੱਲਦਾ।
ਹਾਂਜੀ, ਦਿੱਲੀ ਖੜਾ ਸੀ ਇਹ ਵੀ ਖੜਾ, ਟਰੈਕਟਰ ਵੀ ਖੜਾ ਸੀ।
ਅੱਛਾ,
ਜਿੰਨੇ ਟਰੈਕਟਰ ਨੇ ਤੇਲ ਖਾਧਾ ਉਨਾ ਇਹਨੇ ਤੇਲ ਖਾਧਾ ਏ ਪੂਰਾ।
ਮਤਲਬ ਇਹ ਇਹ ਫਿਰ ਮੋਟਰਸਾਈਕਲ ਨਹੀਂ, ਫਿਰ ਟਰੈਕਟਰ ਦੇ ਬਰਾਬਰ ਹੀ ਪਹੁੰਚ ਗਿਆ ਕੰਮ, ਹਨਾ?
ਟਰੈਕਟਰ ਦਾ ਵੀ ਪਹੁੰਚ ਗਿਆ। ਹਾਂਜੀ, ਸ਼ੌਂਕ ਦੀ ਗੱਲ।
ਚਲੋ ਸ਼ੌਂਕ ਹੈ, ਸ਼ੌਂਕ ਨਾਲ ਰੱਖੇ ਨੇ।
ਹਾਂਜੀ ਹਾਂਜੀ।
ਤੇ ਇਹਦੇ ਟਾਇਰ ਜਿਹੜੇ ਆ?
ਟਾਇਰ ਇਹਦਾ ਪਹਿਲਾਂ ਅਮਰੀਕਾ ਤੋਂ ਮੰਗਾਇਆ ਸੀ, ਆਫ ਰੋਡਿੰਗ ਵਾਲਾ ਸੀ ਟਾਇਰ, ਤੇ ਉਹ ਇੱਥੇ ਚੱਲਿਆ ਨਹੀਂ ਸਾਡੇ ਮੋਟਰਸਾਈਕਲ, ਬਬਲਿੰਗ ਕਰਦਾ ਸੀ।
ਅੱਛਾ ਅੱਛਾ,
ਫਿਰ ਉਹ ਉਤਾਰ ਕੇ ਇੱਥੋਂ ਫਿਰ ਮਿਸ਼ਲਿਨ ਦਾ ਟਾਇਰ ਮੰਗਾਇਆ ਸਪੈਸ਼ਲ, ਉਹ ਪਾਇਆ ਇਹਨੂੰ ਹੁਣ।
ਤੇ ਇਹਦੀ ਜਿਹੜੀ ਵਾਇਰਿੰਗ ਆ ਉਹ ਵੀ ਸਪੈਸ਼ਲ ਹੋਊ ਫਿਰ?
ਸਾਰੀ ਸਪੈਸ਼ਲ ਮੰਗਾਈ ਹੋਈ ਜੀ, ਉਹ ਵੀ ਅਮਰੀਕਾ ਤੋਂ ਆਈ ਜੀ।
ਵਾਇਰਿੰਗ ਕਿੱਥੋਂ ਮੰਗਾਈ ਇਹਦੀ?
ਕੱਲਾ ਕੱਲਾ ਪਾਰਟ ਦਾ ਅਮਰੀਕਾ ਤੋਂ ਆਇਆ ਜੀ।
ਸਾਰੀ ਸਾਰੀ ਸੀਡੀ
ਹਾਂਜੀ, ਸਾਰੀ A to Z
A to Z ਜਿੰਨੀ ਵਾਇਰਿੰਗ ਹੈ ਇਹਦੀ ਜਿਹੜੀ, ਉਹ ਉਹ ਵੀ ਅਮਰੀਕਾ ਤੋਂ ਇੰਪੋਰਟ ਹੋਈ ਹੈ।
ਅਮਰੀਕਾ ਤੋਂ ਆਈ। ਹਾਂਜੀ,
ਮਤਲਬ ਇਹ ਮੋਟਰਸਾਈਕਲ ਸਿਰਫ ਚੈਸੀ ਇੰਡੀਆ ਨੇ ਆ, ਬਾਕੀ ਸਭ ਕੁਝ ਜਿਹੜਾ ਅਮਰੀਕਾ ਤੋਂ ਇੰਪੋਰਟ ਹੋਇਆ।
ਚੈਸੀ ਇੰਡੀਆ ਦੀ ਬੱਸ ਇਹਦੀ ਹੈ। ਇਹ ਇਹਦਾ ਇਹ ਪਰਲੇ ਸਾਈਡ ਲਿਖਿਆ ਹੋਇਆ, ਲਿਖਿਆ ਵੀ ਮੇਡ ਇਨ ਜਾਪਾਨ ਹੈ ਮੋਟਰਸਾਈਕਲ।
ਅੱਛਾ,
ਹਾਂਜੀ, ਇੰਜਨ ਇਹਦਾ ਮੇਡ ਇਨ ਜਾਪਾਨ ਤੋਂ ਆਇਆ ਹੈ। ਇੰਡੀਆ ਤੋਂ ਇੰਡੀਆ ਨੇ ਤਿਆਰ ਨਹੀਂ ਕੀਤਾ, ਕੀਤਾ ਇਹ ਜਾਪਾਨ ਨੇ ਹੈ ਤਿਆਰ, ਜਾਪਾਨ ਦਾ ਹੀ ਹੈ।
ਯਾਮਾ ਬੇਸਿਕਲੀ ਜਾਪਾਨ ਜੈਪਨੀਜ਼ ਕੰਪਨੀ ਹੈ ਨਾ।
ਹਾਂਜੀ ਹਾਂਜੀ, ਇਹ ਉੱਥੋਂ ਅਸੈਂਬਲ ਹੋਇਆ ਪਹਿਲਾਂ।
ਅੱਛਾ, ਤੇ ਇਸ ਵੇਲੇ ਹੁਣ ਤੁਹਾਡੇ ਕੋਲ ਹੈਗਾ ਆ ਸੌ ਸੀਸੀ, ਇੱਕ ਸੌ ਪੈਂਤੀ ਸੀਸੀ ਤੇ ਸਾਢੇ ਤਿੰਨ ਸੌ ਸੀਸੀ, ਠੀਕ ਹੈ।
ਹਾਂਜੀ, ਹੰਡਰਡ। ਹਾਂਜੀ ਹਾਂਜੀ, ਤੇ ਸਾਢੇ ਤਿੰਨ। ਹਾਂਜੀ,
ਆਹ ਮੋਟਰਸਾਈਕਲ ਤੇ ਬਹੁਤ ਰੇਅਰ ਆ, ਹੈਨਾ?
ਬਹੁਤ ਰੇਅਰ ਸਾਡੇ ਸਾਡੇ ਇਲਾਕੇ 'ਚ ਨਹੀਂ ਹੈਗਾ ਇਹਦੇ ਨਾਲ ਦਾ ਮੋਟਰਸਾਈਕਲ, ਅਸੀਂ ਨਹੀਂ ਵੇਖਿਆ ਹੋਰ ਕਿਤੇ ਚੱਲਦਾ।
ਮਤਲਬ ਮੈਨੂੰ ਲੱਗਦਾ ਮਾਝੇ ਏਰੀਏ 'ਚ ਇਹਦੇ ਨਾਲ ਦਾ ਮੋਟਰਸਾਈਕਲ ਨਹੀਂ ਹੈਗਾ।
ਮਾਝੇ 'ਚ ਨਹੀਂ ਹੈਗਾ ਇਹਦੇ ਨਾਲ ਦਾ। ਬਸ ਇੱਕੋ ਤਰਸੇਮ ਜੱਸੜ ਵੀ ਇੱਕੋ ਵੇਖਿਆ ਅਸੀਂ ਬਸ, ਹੋਰ ਕਿਸੇ ਕੋਲ ਨਹੀਂ ਵੇਖਿਆ।
ਅੱਛਾ, ਤਰਸੇਮ ਜੱਸੜ ਕੋਈ ਆ ਤੇ
ਹਾਂਜੀ, ਸੇਮ ਕਲਰ ਉਹਨਾਂ ਕੋਲ ਇਹਦੇ ਨਾਲ ਦਾ। ਉਹਨਾਂ ਨੇ ਬਸ ਸਿੰਪਲ ਰੱਖਿਆ, ਕੋਈ ਮੋਡੀਫਿਕੇਸ਼ਨ ਕਰੀ ਅਸੀਂ, ਇਹ ਵਾਧੂ ਮੋਡੀਫਿਕੇਸ਼ਨ ਉਹਦੇ ਨਾਲੋਂ। ਉਹਨਾਂ ਦਾ ਸਿੰਪਲ ਆ, ਸਿੰਪਲ ਆ।
ਉਹਨਾਂ ਦਾ ਸਿੰਪਲ ਆ। ਚਲੋ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹਨੂੰ ਲੱਭਿਆ, ਕਿਉਂਕਿ
ਹਾਂਜੀ ਹਾਂਜੀ, ਉਹ ਸ਼ੁਰੂ ਤੋਂ ਸ਼ੌਂਕ ਸੀ ਵੀ ਹੰਡਰਡ ਵੀ ਹੋ ਗਿਆ ਸੀ, ਇੱਕ ਸੌ ਪੈਂਤੀ ਵੀ ਹੋ ਗਿਆ ਸੀ, ਲਾਸਟ ਇਹ ਰਹਿ ਗਿਆ ਸੀ।
ਅੱਛਾ
ਅਸੀਂ ਕਹਿੰਦਾ ਵੀ ਫਿਰ ਸ਼ੌਂਕ ਪੂਰਾ ਕਰ ਹੀ ਲਈਏ।
ਅੱਛਾ, ਇਹ ਤੋਂ ਅੱਗੇ ਵੀ ਕੋਈ ਵਾਧਾ ਕਰਨ ਦਾ ਹੈਂ?
ਅੱਗੇ ਸੋਚਾਂਗੇ ਗਾੜੀ, ਹੁਣ ਵੇਖਾਂਗੇ ਗਾੜੀ, ਅਜੇ ਸਲਾਹ ਬਣਦੀ ਹੈ ਕਿਸੇ ਮੋਟਰਸਾਈਕਲ ਬਾਰੇ, ਉਹ ਹੈ ਸਰਪ੍ਰਾਈਜ਼ ਹੈ।
ਅੱਛਾ, ਇਹਦੇ ਇਹ ਇਹਦੇ ਤੋਂ ਵੱਡਾ ਸਾਢੇ ਤਿੰਨ ਸੌ ਸੀਸੀ ਤੋਂ ਉੱਪਰ ਆਉਂਦਾ ਹੈ ਕੋਈ?
ਇਹ ਹੁਣ ਵੇਖਣਾ ਪੈਣਾ ਜੇ, ਇੰਨਾ ਗੌਰ ਨਹੀਂ ਕੀਤਾ, ਇੱਧਰ ਹੀ ਇਹਨਾਂ ਦੇ ਹੱਟ ਧਿਆਨ ਸੀ ਧਿਆਨ।
ਮਤਲਬ ਅਜੇ ਅਜੇ ਇਹ ਪਾਸੇ ਧਿਆਨ ਨਹੀਂ, ਸਰਚ ਨਹੀਂ ਕੀਤਾ।
ਹਾਂਜੀ ਹਾਂਜੀ,
ਤੇ ਇਹਨਾਂ ਮੋਟਰਸਾਈਕਲਾਂ ਨੂੰ ਤੁਸੀਂ ਰੀਝ ਨਾਲ ਜਿਹੜਾ,
ਰੀਜਨ ਪੂਰੀ ਕੀਤਾ।
ਮਤਲਬ ਜਿੰਨੇ ਰੀਝ ਨਾਲ ਤਿਆਰ ਕੀਤਾ ਆ ਉਨੀ ਰੀਝ ਨਾਲ ਰੱਖਦੇ ਕਿ ਜਾਂ ਇਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ, ਪੂਰੀ ਓਨੀ ਰੀਜਨ ਰੱਖਦੇ, ਤੁਹਾਡੇ ਸਾਹਮਣੇ ਆ, ਵੇਖ ਲਓ।
ਬਿਲਕੁਲ ਜੀ, ਹੈ ਸਫਾਈ ਬਹੁਤ ਆ, ਵਧੀਆ ਆ।
ਹਾਂਜੀ।
ਚਲੋ ਸ਼ੌਂਕ ਤੁਹਾਡੇ ਗੁਰੂ ਮਹਾਰਾਜ ਕਿਰਪਾ ਕਰੇ ਕਿ ਇਸੇ ਤਰ੍ਹਾਂ ਹੀ ਜਿਹੜੇ ਆ ਉਹ ਪੂਰੇ ਹੁੰਦੇ ਰਹਿਣ। ਮਿਹਨਤਾਂ ਕਰੋ ਤੁਸੀਂ। ਤੇ ਇਹ ਵੀਡੀਓ ਜਿਹੜੀ ਯਾਮੇ ਮੋਟਰਸਾਈਕਲਾਂ ਦੀ ਆਪਾਂ ਬਣਾਈ ਆ, ਕਿਉਂਕਿ ਵੀਰਾਂ ਨੇ ਮਿਹਨਤ ਕਰਕੇ, ਦਿਨ ਰਾਤ ਮਿਹਨਤ ਕਰਕੇ ਤੇ ਲੱਖਾਂ ਰੁਪਏ ਲਾ ਕੇ ਤੇ ਇਹ ਜਿਹੜੀ ਸੀਰੀਜ਼ ਆ ਉਹਨੂੰ ਆਪਣੇ ਘਰੇ ਲਿਆਂਦਾ, ਤੇ ਅੱਜ ਵੀ ਰੀਹ ਦੇ ਨਾਲ ਇਹ ਮੋਟਰਸਾਈਕਲ ਜਿਹੜੇ ਆ ਚੱਲਦੇ ਆ। ਉਮੀਦ ਆ ਇਹ ਤੁਹਾਨੂੰ ਇਹ ਵੀਡੀਓ ਆ ਉਹ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।